ਹੈਲੋ ਦੋਸਤੋ, ਅਸੀਂ ਕਰ ਰਹੇ ਕਢਾਈ। ਦੇਖੋ ਆਪਾਂ ਕੀ ਬਣਾ ਰਹੇ। ਇੱਕ ਕੱਪੜਾ ਲੈਣਾ ਆ ਤੇ ਕੱਪੜੇ ਦੇ ਆਲੇ ਦੁਆਲੇ ਛੋਟਾ ਲੱਕੜੀ ਦਾ ਬਣਿਆ ਹੋਇਆ ਗੋਲ ਗੋਲ ਫਰੇਮ ਲੈਣਾ ਆ। ਹੁਣ ਦੇਖੋ ਜੀ, ਦੇਖੋ ਆਪਾਂ ਕਿਵੇਂ ਇੱਥੇ ਡਿਜ਼ਾਈਨ ਬਣਾਉਂਦੇ ਆ।
ਵੇਖੀ ਕਿਤੇ ਆਪਾਂ ਤੰਗ ਨਾ ਹੋਈਏ।
ਦੇਖੋ ਜੀ,
ਤੂੰ ਆਪਣਾ ਸੋਚ।
ਇਹ ਡਿਜ਼ਾਈਨ ਕੱਢਣਾ ਆਪਾਂ ਸਟਾਰਟ ਕਰ ਦਿੱਤਾ ਆ।
ਕਮਾਲ ਦੀ ਗੱਲ ਹੈ, ਬੰਦੇ ਦੀ ਯਾਦਾਸ਼ਤ ਚਲੀ ਗਈ ਤੇ ਆਪਣਾ ਬ੍ਰੇਕਅਪ ਹੀ ਭੁੱਲ ਗਿਆ।
ਲਾਸਟ ਪੰਜਾਬੀ ਫਿਲਮ ਕਿਹੜੀ ਦੇਖੀ ਸੀ?
ਕਮੈਂਟਾਂ 'ਚ ਦੱਸਿਓ ਵੀ ਕਿਵੇਂ ਲੱਗਿਆ ਐਂਡ 'ਚੋਂ।
ਦੂਜੀ ਕਿ ਤੀਜੀ?
ਤੀਜੀ ਆ ਤਾਂ ਲੈਂਦੇ ਯਾਰ। ਯਾਰ ਤੂੰ ਤਾਂ ਫਾਈਵ ਜੀ ਨਾਲ ਵੀ ਤੇਜ਼ ਨਿਕਲੀ।
ਤੇ ਪਿੱਛੇ ਸਾਡਾ ਟੀਵੀ ਲੱਗਿਆ ਹੋਇਆ, ਇਹਦਾ ਬੜਾ ਰੌਲਾ ਆ। ਸੁੱਖ ਨਾਲ ਹੁਣ ਬੰਦ ਕਰ ਦਿੱਤਾ ਆ।
ਚੌਵੀ ਘੰਟੇ ਹੋਈ ਨਹੀਂ।
ਫੇਰ ਲੱਗ ਪਿਆ, ਫੇਰ ਬੰਦ ਹੋ ਗਿਆ।
ਹੌਲੀ ਹੌਲੀ ਬੰਦ ਹੋਣਾ ਹੈ।
ਦੇਖੋ ਮਿੱਤਰੋ, ਦੇਖੋ ਡਿਜ਼ਾਈਨ ਕਿਵੇਂ ਪੈ ਰਿਹਾ। ਚੱਲ ਤੂੰ ਤਾਂ ਚੱਲ, ਤੂੰ ਕਿਆ ਰੁਕੀ।
ਹਾਏ, ਤੂੰ ਮਾਂ ਦਾ ਵੀ ਛੱਡਣ ਲੱਗ ਪਿਆ। ਤੂੰ ਬੇਸ਼ਰਮੀ ਦਾ ਕੋਰਸ ਕੀਤਾ ਹੈ?
ਯਾਰ ਤੁਸੀਂ ਬੋਲਦੇ ਕਿਉਂ ਨਹੀਂ? ਮੂੰਹ 'ਚ ਖੈਣੀ ਲਾਈ ਹੋਈ। ਤੂੰ ਆ ਗਜਨੀ ਫਿਲਮ ਦਾ ਅਮੀਰ ਖਾਨ। ਡਰਾਮਾ ਹੋ ਰਿਹਾ ਤੇਰੇ ਨਾਲ, ਸਾਰਾ ਡਰਾਮਾ।
ਅਸਲੀ ਮੈਨ ਮੇਨ ਮੁੱਦਾ ਹੋਣਾ ਆ ਹੈ, ਮੇਨ ਕੰਮ ਅਸਲੀ ਦਾ।
ਯਾਦਦਾਸ਼ਤ ਵਾਲੀ ਗੱਲ ਤਾਂ ਹਜਮ ਹੀ ਨਹੀਂ ਹੋ ਰਹੀ।
ਮੰਮੀ ਕਿਆ ਕਰਦੀ?
ਮੈਨੂੰ ਤਾਂ ਜ਼ਿੰਦਗੀ ਉਦਾਂ ਹੀ ਲੱਗਦੀ ਜਿੱਦਾਂ ਪਹਿਲਾਂ ਸੀ।
ਮੇਰੇ ਨਾਲ ਤਾਂ ਨਹੀਂ ਕਿਹਾ ਕੁਛ। ਸੱਦ ਦੇ ਤੇ ਸੱਦ ਤੇ ਮੈਨੂੰ
ਹੈ ਨਾ
ਚੀਜ਼ਾਂ ਉਦਾਂ ਨਹੀਂ ਰਹੀਆਂ ਜਿਵੇਂ ਪਹਿਲਾਂ ਸੀ।
ਹੈ।
ਇਹੋ ਜਸ਼ਨ ਹੈ ਹੀ ਜਿਹਦੇ ਨਾਲ ਮੈਂ ਬ੍ਰੇਕਅਪ ਕੀਤਾ ਸੀ।
ਹਾਂ, ਵਿਹਲੀ ਹੈ।
ਜੇ ਮੈਂ ਤੇਰੇ ਨਾਲ ਕੁਝ ਗਲਤ ਕੀਤਾ ਵੀ ਹੈ ਤਾਂ ਮੈਨੂੰ ਮਾਫ ਕਰ ਦੇ।
ਆਪਾਂ ਇੱਕ ਦੂਜੇ ਲਈ ਬਣੇ ਹੋਏ।
ਕਢਾਈ ਕੱਢਿਆ ਕਰਦੀ, ਬਹਿ ਜਾ ਦੋ ਮਿੰਟ।
ਮਣੀ ਸ਼ੇਰੋਂ ਵਾਲਾ ਆ ਜਾਵੇ ਯਾਰ, ਫਿਰ ਕੱਢੇ ਕੰਡਾ।
R S Music.
ਭਾਵੇਂ ਲੱਖ ਲੱਗੇ ਭਾਵੇਂ ਦੋ ਲੱਗੇ ਨੀ ਆਪਾਂ ਲਾਵਾਂਗੇ, ਕੁਝ ਵੀ ਹੁੰਦਾ ਹੋ ਜੇ ਨੀ ਹੱਥ ਗਲਮੇ ਨੂੰ ਪਾਵਾਂਗੇ। ਓ ਨੀਵੇਂ ਰਹਿ ਕੇ ਹੁਣ ਤੱਕ ਆਪਾਂ ਕੱਢਿਆ ਟਾਈਮ ਕੁੜੇ, ਘਰ ਤੋਂ ਦੂਰ ਭੁਲੇਖੇ ਜਿਨ੍ਹਾਂ ਨੇ ਪਾਲੇ
ਸਦੀ ਨਾ ਗੱਲ ਮੇਰੇ ਤੇ ਛੱਡ ਦਿੰਦੇ, ਕਿਸੇ ਹੋਰ ਦਾ ਨਾ ਮੰਨ।
ਵਹਿਮ ਕੁੜੇ। ਜੇ ਜੜ ਥੱਲੇ ਕੋਈ ਆ ਗਿਆ, ਜੜ ਥੱਲੇ ਕੋਈ ਆ ਗਿਆ, ਅੱਜ ਮੈਂ ਟੁੱਕ ਦੂੰ ਡੰਡਾ ਨੀ।
ਦੂਜੇ ਵਰਗੀਆਂ ਸੱਚੀ ਕਰਾਂ ਮੈਂ।
ਕੰਡੇ ਤੇ ਹੋਇਆ ਕਿਹਦਾ ਦੱਸ ਕੱਢਣਾ ਕੰਡਾ ਨੀ, ਜੱਟ ਫਿਰਦਾ ਕੰਡੇ ਤੇ ਹੋਇਆ ਕਿਹਦਾ ਦੱਸ ਕੱਢਣਾ ਕੰਡਾ ਨੀ, ਕਿਹਦਾ ਦੱਸ ਕੱਢਣਾ ਕੰਡਾ ਨੀ।
Forex trading अभी।
ਬੋਲ ਵੀ ਕੁਛ।
ਦੇਖੋ ਜੀ, ਪਹਿਲੇ ਆਪਾਂ ਸਟਾਰ ਟਾਈਪ ਬਣਾਇਆ ਸੀਗਾ, ਹੁਣ ਉਸ ਨੂੰ ਗੋਲ ਕਰ ਰਹੇ ਹਾਂ।
एक ट्रेड में सिक्सर।
प्रसिद्ध पहले सेफ्टी, वरना क्लीन बोल्ड। अनऑथराइज्ड प्लेटफॉर्म पे फॉरेक्स ट्रेडिंग यानी नुकसान, धोखाधड़ी और कानूनी कार्रवाई का डर।
मतलब नुकसान की हर ट्रेड। इसीलिए आरबीआई वेबसाइट पर जाएं, ऑथराइज्ड लिस्ट जांचें। आरबीआई कहता है।
जानकार बनिए, सतर्क रहिए।
ਕੋਈ ਕਾਮਯਾਬ ਬਣ ਕੇ ਪੈਦਾ ਨਹੀਂ ਹੁੰਦਾ, ਕਾਮਯਾਬ ਬਣਨਾ ਪੈਂਦਾ ਹੈ। ਤਾਰੀਫਾਂ ਤਿਆਰੀ ਮੰਗਦੀਆਂ ਹਨ, ਬਹੁਤ ਸਾਰੀ ਤਿਆਰੀ। ਆਪਣਿਆਂ ਦਾ ਸ਼ਹਿਰ ਛੱਡਣਾ ਪੈਂਦਾ ਹੈ
ਹੁਣ ਨਾ ਜਿਹੜਾ ਇਹ ਵਾਲਾ ਹੈ ਨਾ, ਇਹ ਬੰਦ ਕਰ ਦੇਣਾ।
ਸੁਪਨਿਆਂ ਦੇ ਸ਼ਹਿਰ ਲਈ।
ਲਗਾ ਬੈਠੇ ਜੋ ਹੋਗਾ ਦੇਖਾ ਜਾਏਗਾ।
ਹਾਂ, ਮੈਂ ਵੀ ਜਾਣਾ ਨਾਲ ਮਾਮਾ ਮੈਨੂੰ।
ਬਸ।
ਨਹੀਂ ਅਜੇ ਹੁਣ ਨਹੀਂ ਹੋਣਾ। ਲੱਗੂਗਾ ਜੇ ਜਦ ਤੋਂ ਉੱਥੇ ਨਾ ਮੇਰੇ ਮੋਤੂ ਵਾਲਾ ਡੱਬਾ ਪਿਆ ਵਾ ਚਿੱਟਾ ਜਿਹਾ, ਹਨਾ, ਚਿੱਟਾ ਜਿਹਾ, ਚਿੱਟੇ ਜਿਹੇ ਮੋਤੂ ਹੋਣੇ ਅੱਜ ਦੇਖੀ। ਮੋ ਮੋ ਨਹੀਂ, ਉਹ ਤੇਰੇ ਮੋਤੀ ਹੋਣੇ, ਦੇਖੀ ਕਿੱਥੇ ਆ ਮੋਤੀ।
ਛੱਡ ਤੇ ਦੇ ਕੱਪੜਾ, ਛੱਡ। ਇਹ ਦੁਨੀਆ। ਸੌਰੀ ਸੌਰੀ, ਬੰਦ ਕਰ ਦੇ, ਬੰਦ ਕਰ ਦੇ।